ਭਾਈਆਂ ਤੇਰੀਆਂ ਰਹਿ ਗਿਆ ਬਸ ਹੁਣ ਇੱਕੋ ਹੀ, ਉਹਦਾ ਕੰਮ ਨਿਬੇੜਨਾ। ਦਿੱਤਾ ਅਸਲੇ ਨੂੰ ਤੇਲ ਮੈਂ, ਨਿਬੇੜਦਾ ਕੰਮ ਇਹਦਾ ਚੰਗੀ ਤਰ੍ਹਾਂ। ਚੱਲ ਠੀਕ ਆ, ਆਉਣਾ ਘੜੀ, ਆਉਣਾ ਮੈਂ ਘੁੰਮ ਫਿਰ ਕੇ। ਟੈਣ ਮੈਂ।
ਥੱਲੇ ਹੀ ਬੈਠਾ ਗੁਰੂਆ।
ਕੀ ਕਰੀਏ ਯਾਰ, ਥੱਲੇ ਹੀ ਬਹਿਣਾ, ਹੋਰ ਕਿੱਥੇ ਬਹਿਣਾ?
ਗੁਰੂਆ, ਭਰਾ ਵੱਲੋਂ ਬੜੀ ਮਾੜੀ ਗੱਲ ਹੋਈ।
ਓਏ ਤੈਨੂੰ ਪਤਾ ਹੀ ਅੱਜ ਕੱਲ ਭਰਾ ਹੀ ਭਰਾ ਦਾ ਵੈਰੀ ਹੁੰਦਾ ਵਾ। ਕੋਈ ਗੱਲ ਨਹੀਂ, ਵੈਰ ਛੇੜ ਤੇ ਲਿਆ, ਪਗਾਉਣਾ ਪਊ ਉਹਨਾਂ ਨੂੰ ਹੁਣ।
ਓਏ ਗੁਰੂਆ, ਕੱਖ ਨਹੀਂ ਰੱਖਿਆ ਇਹ ਕੰਮਾਂ 'ਚ, ਮੰਨੀ ਦੀ ਆ।
ਉਹ ਜੇ ਨਹੀਂ ਰੱਖਿਆ ਤੇ ਉਹਨਾਂ ਫਿਰ ਕਿਉਂ ਮਾਰਿਆ ਮੇਰਾ ਭਰਾ? ਸਮਝ ਲੱਗੀ? ਜੇ ਕੋਈ ਉਹਨਾਂ ਨੂੰ ਵੱਜਦਾ ਤਾਂ ਤਾਂ ਹੀ ਮਾਰਿਆ।
ਯਾਰ ਪਹਿਲਾਂ ਹੀ ਤੁਸੀਂ ਬਾਲਾ ਪੈਲੀ ਦਾ ਪ- ਜਿਹੜਾ ਰੋਲਾ ਰਾਲਾ ਨਿਬੇੜ ਨਬੂੜ ਲਓ।
ਇਹ ਰੌਲਾ ਤਾਂ ਹੁਣ ਵੀਰ ਸਿਵਿਆਂ 'ਚ ਮੁੱਕਣਾ ਜਾ ਕੇ ਹੁਣ।
ਇਹ ਇਦਾਂ ਯਾਰ ਹੈਗੇ ਤਾਂ ਉਹ ਵੀ ਤੇਰੇ ਭਰਾ ਹੀ ਆ।
ਉਹ ਭਰਾ ਕਾਹਦੇ ਭਰਾ? ਜਿੰਨਾ ਮੇਰਾ ਭਰਾ ਖਾ ਲਿਆ ਉਹ ਭਰਾ ਆ।
ਗੁਰੂਆ, ਇਹ ਕੰਮਾਂ 'ਚ ਕਦੀ ਨਹੀਂ ਕਿਸੇ ਨੇ ਕੁਛ ਕੱਢਿਆ। ਹੁਣ ਦਾਦੇ ਤੇਰੇ ਉਹਨਾਂ ਲਈ ਵੇਖ ਲਾ ਹੈ, ਉਹ ਵੀ ਇਹੋ ਪੈਲੀ ਬਦਲੇ ਗਏ ਕਿੱਲੇ ਬਦਲੇ ਕਿੱਲਾ ਤੁਹਾਡੀ ਪੈਲੀ ਗੁਰੂਆ, ਐਡੀ ਤਗੜੀ ਕੋਠੀ ਪਾਈ ਤੁਸੀਂ, ਉਹਦਾ ਸੁਨਸਾਨ ਕਰ ਲਈ।
ਉਹ ਵੀਰ ਜਿਹੜੇ ਵੈਰ ਹੈ ਨਾ, ਵੈਰ ਪਾਉਣੇ ਸੌਖੇ ਆ, ਨਿਭਾਉਣੇ ਬੜੇ ਔਖੇ ਆ। ਜੱਟ ਹੀ ਨਿਭਾ ਸਕਦੇ ਵੈਰ, ਸਮਝ ਲੱਗੀ? ਤੇ ਹੁਣ ਇਹ ਵੈਰ ਤੈਨੂੰ ਨਿਭਾ ਕੇ ਦੱਸਾਂਗੇ, ਧੋਰੀ ਜਾਊ ਵੈਰ ਹੁਣ, ਸਮਝ ਲੱਗੀ?
ਉਹ ਤੇ ਯਾਰ ਮੰਨਿਆ ਵਾ, ਹੁਣ ਪਿੱਛੇ ਹੁਣ ਘਰ ਵੱਲ ਵੀ ਵੇਖਣਾ ਤੂੰ, ਹੁਣ ਬ- ਸਿਆਣਾ ਇੱਕੋ ਬਚਿਆ ਘਰ 'ਚ।
ਬਸ ਘਰ ਵੱਲ ਵੇਖਿਆ ਗਿਆ ਹੁਣ ਤੇ ਹੁਣ ਜਾਂ ਸਾਡੇ ਤੇ ਵਿਛਣਗੇ ਜਾਂ ਉਹਨਾਂ ਦੇ, ਕੰਮ ਤੇ ਇੱਕ ਹੀ ਹੋਣਾ।
ਚੱਲ ਠੀਕ ਹੈ ਭਰਾ, ਮੇਰੀ ਤੇ ਮੈਂ ਤਾਂ ਕੰਮ ਸਮਝਾਉਣਾ ਯਾਰ, ਮੇਰੇ ਲਈ ਤੇ ਹੁਣ ਤੁਸੀਂ ਵੀ ਓਨੇ ਜੇ, ਉਹ ਵੀ ਓਨੇ ਜੇ।
ਉਹ ਨਹੀਂ ਨਹੀਂ, ਇਹ ਗੱਲ ਦਾ ਤੈਨੂੰ ਵੀ ਪਤਾ ਵੀ ਵੈਰ ਤੇ ਯਾਰੀ ਜੱਟ ਹੀ ਰੀਝ ਨਾਲ ਨਿਭਾਉਂਦੇ ਆ।
ਪਰ ਮੈਂ ਤੇ ਫਸ ਗਿਆ ਨਾ ਵਿੱਚ।
ਉਹ ਨਹੀਂ, ਹੁਣ ਤੈਨੂੰ ਨਿਭਾ ਕੇ ਦੱਸਾਂਗੇ ਵੈਰ ਕਿਹਨੂੰ ਆਂਦੇ। ਉਹਨੇ ਪਾ ਤੇ ਲਿਆ ਨਾ ਵੈਰ, ਪਰ ਉਹਨੂੰ ਇਹ ਨਹੀਂ ਪਤਾ ਵੀ ਕਿੰਨਾ ਨਾ ਪਾਇਆ ਵੈਰ, ਭਾਵੇਂ ਸਾਡੇ ਆਪਣੇ ਜੀ ਸਕਿਆਂ ਜਿਹੀਆਂ ਉਹ, ਪਰ ਉਹਨੇ ਗਲਤ ਕੀਤਾ ਕੰਮ ਇਹ ਉਸ ਨਾਲ।
ਹੂੰ।
ਇਹ ਕੰਮ ਨਹੀਂ ਸਾਨੂੰ ਕਰਨਾ ਚਾਹੀਦਾ।
ਚੱਲ ਇਹ ਤੇ ਮੈਂ ਯਾਰ ਗ- ਮੰਨਦਾ ਵਾਂ ਤੇਰੀ ਗੱਲ, ਕੰਮ ਉਹਨੇ ਗਲਤ ਕੀਤਾ।
ਇੱਕ ਤੇ ਮੇਰਾ ਵੱਸ ਚੱਲੇ ਨਾ, ਸਾਲੇ ਨੂੰ ਚੁਰਾਹੇ ਦੇ ਵਿੱਚ ਹੀ ਪਾੜਦਾ। ਤੇ ਮੈਂ ਗੱਲ ਦੱਸਦਾ ਵੀ ਤੂੰ ਸਾਡੀ ਲੜਾਈ ਦੇ ਵਿੱਚ ਨਹੀਂ ਆਉਣਾ, ਐਵੇਂ ਰਗੜਿਆ ਨਾ ਜਾਈਂ ਫਰੀਦ, ਸਮਝ ਲੱਗ ਗਈ ਨਾ?
ਨਾ।
ਚੱਲ ਜਾ ਲੋਏ ਲੋਏ, ਹਨੇਰਾ ਹੋਣ ਡਿਆ ਵਾ, ਠੀਕ ਆ?
ਠੀਕ ਹੈ ਭਰਾ, ਮੇਰਾ ਕੰਮ ਤਾਂ ਸਮਝਾਉਣਾ ਹੀ ਤੁਹਾਨੂੰ, ਬਾਕੀ ਹੁਣ ਤੁਹਾਡੀ ਮਰਜ਼ੀ ਹੈ।
ਤੂੰ ਮੈਨੂੰ ਸਮਝਾਤਾ ਨਾ, ਉਹਨੂੰ ਹੁਣ ਮੈਂ ਸਮਝਾ ਕੇ ਦੱਸਾਂਗਾ। ਇਹਨੂੰ ਮੈਂ ਦੱਸਣ ਵਾਲੇ ਸਮਝਾਵਾਂ ਕਿਹਨੂੰ ਆਂਦੇ ਆ।
ਠੀਕ ਹੈ ਭਰਾ।
ਲੈ ਤਾਂ ਹੀ ਮੈਂ ਕਿਹਾ ਸੀ ਵੀ ਵੈਰ ਪਾਉਣੇ ਸੌਖੇ ਨਹੀਂ ਆ, ਲੱਗ ਗਏ ਨਾ ਘਰਾਂ ਨੂੰ ਜਿੰਦਰੇ। ਇਹ ਕੋਈ ਨਹੀਂ, ਇਹ ਜਿੰਦਰੇ ਹੁਣ ਲੱਗੇ ਹੀ ਰਹਿਣਗੇ ਪੱਕਾ ਹੀ।
ਲੱਭ ਤੇ ਮੈਨੂੰ ਲੈਣਾ ਹੀ ਆ, ਭਾਵੇਂ ਇੱਕ ਦਿਨ ਲੱਗ ਜੇ, ਭਾਵੇਂ ਮੈਨੂੰ ਸਾਲ ਕਿਉਂ ਨਾ ਲੱਗ ਜੇ। ਜਦੋਂ ਕਿਤੇ ਲੱਭ ਗਿਆ ਨਾ, ਇਹਦਾ ਕੱਟਾ ਮੈਂ ਐਸਾ ਕੱਢੂ, ਮੈਂ ਸਾਰੀ ਜ਼ਿੰਦਗੀ ਯਾਦ ਰੱਖੂਗਾ ਇਹ ਵੀ ਵਾਹ ਪਿਆ ਜਾਣੇ ਤੇ ਰਾਹ ਪਿਆ ਜਾਣੇ। ਉਹ ਸਾਲਾ ਜੋ ਮਰਜ਼ੀ ਅੱਜ ਜਾਣਾ ਇਹਨੂੰ ਵੱਢ ਕੇ ਹੀ ਆ। ਇਹ ਸਾਲਾ ਹੈ ਵੀ ਡੰਗਰਾ ਡੰਗਰਾਂ 'ਚ ਲੁਕਿਆ। ਓ ਬਾਹਰ ਆ ਉਹ ਤੇਰੇ ਨੂੰ।
ਗੁਰੂਆ ਅੱਜ ਤੇ ਮੈਂ ਤੈਨੂੰ ਬਚਾਤਾ ਹੀ, ਪਰ ਤੂੰ ਚੰਗੀ ਨਹੀਂ ਕੀਤੀ।
ਮੈਂ ਕੀ ਨਹੀਂ ਚੰਗੀ ਕੀਤੀ? ਉਹਨਾਂ ਮੇਰੇ ਪਿਓ ਨੂੰ ਮਾਰਿਆ, ਮੈਂ ਉਹਦੇ ਭਰਾ ਨੂੰ ਮਾਰਤਾ, ਹਿਸਾਬ ਬਰਾਬਰ ਹੋ ਗਿਆ।
ਯਾਰ ਜਿੱਦਾਂ ਤੇਰੇ ਪਿਆਰ ਪਿਓ ਨਾਲ ਤੇਰਾ ਪਿਆਰ ਹੀ, ਉਦਾਂ ਹੀ ਉਹਦੇ ਭਰਾ ਨਾਲ ਦਾ ਪਿਆਰ ਆ, ਲੱਗੀ ਸਮਝ?
ਪਿਆਰ ਹੋਊਗਾ, ਪਰ ਜਿਹੜੀ ਉਹਨੇ ਸਾਡੇ ਨਾਲ ਕੀਤੀ ਸੀ ਉਹ ਨਹੀਂ ਸੀਗੀ।
ਤੇ ਯਾਰ ਤੂੰ ਵੀ ਹੁਣ ਉਹੀ ਕੰਮ ਕੀਤਾ।
ਤੇ ਹਿਸਾਬ ਬਰਾਬਰ ਹੋ ਗਿਆ ਹੁਣ ਕੱਲੀ ਡੇ ਫਿਰ।
ਉਹ ਯਾਰ ਤੁਸੀਂ ਦੋਵੇਂ ਸਮਝਦੇ ਨਹੀਂ ਜੇ ਗੱਲ। ਜਿੱਦਾਂ ਮਤਲਬ ਤੈਨੂੰ ਤੇਰੇ ਪਿਓ ਮਰੇ ਦਾ ਦੁੱਖ ਹੋਇਆ, ਉਹਨੂੰ ਵੀ ਆਪਣੇ ਭਰਾ ਮਰੇ ਦਾ ਦੁੱਖ ਹੋਇਆ ਹੀ ਆ।
ਹੋਇਆ ਤੇ ਹੋਣਾ ਹੀ ਆ, ਜਦੋਂ ਮੈਨੂੰ ਨਹੀਂ ਦੁੱਖ ਹੋਇਆ, ਇਹਨੂੰ ਵੀ ਹੋਣਾ ਚਾਹੀਦਾ ਸੀ ਫਿਰ। ਮੈਂ ਇਹੋ ਅਹਿਸਾਸ ਕਰਾਉਣਾ ਵੀ ਵੀ ਆਪਣੇ ਜੀ ਦਾ ਕਿੰਨਾ ਦੁੱਖ ਹੁੰਦਾ।
ਯਾਰ ਹੁਣ ਗੱਲ ਨਿਬੇੜੋ, ਮਗਰ ਆਪਣੇ ਘਰ ਵੱਲ ਵੀ ਵੇਖੋ ਗੁਰੂਆ।
ਐਵੇਂ ਨਾ ਬੇੜ ਹਜੇ ਨਹੀਂ ਨਿਬੜਨੀ।
ਚੱਲ ਭਰਾ ਮਰਜ਼ੀ ਆ, ਅੱਜ ਤੇ ਮੈਂ ਤੈਨੂੰ ਬਚਾ ਲਿਆ ਵਾ।
ਕੋਈ ਗੱਲ ਨਹੀਂ, ਫਿਰ ਅਗਲੀ ਰਾਤ ਵੇਖੀ ਜਾਊਗੀ, ਪਰ ਛੱਡਣਾ ਅਗਲੀ ਰਾਤ ਨੂੰ ਮੈਂ ਵੀ ਨਹੀਂ, ਜੋ ਮਰਜ਼ੀ ਹੋ ਜੇ। ਕੰਡਾ ਵਾਲਾ ਵੀ ਕੱਢਣਾ ਵਾ।
ਜੇ ਕਿਤੇ ਸਾਲਾ ਨਾ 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 ਤਾਂ ਠਾਇਆ ਦਾ ਕੰਮ, ਸਾਡੀ ਵੀ ਫਸਲ ਇਹਦੇ ਵਾਂਗੂ ਖਲੋਤੀ ਹੋਣੀ। ਤੇ ਹੁਣ ਵੀ ਇਹ ਵੀ ਬੰਜਰ ਪਈ ਜਿਵੇਂ ਛੱਪੜ ਹੁੰਦਾ, ਇਹ ਵੀ ਕਟਾ ਕਟੀ ਕਟਾ ਕੱਢ ਹੀ ਦੇਣਾ ਨੰਗੂ। ਹੈਲੋ।
ਹੈਲੋ।
ਕਿੱਥੇ ਆ ਵੱਡਾ ਡੋਗਰਾ?
ਉੱਥੇ ਹੀ।
ਆ ਜਾ, ਜੇ ਇੱਕੋ ਪਿਓ ਦਾ ਤੇ ਆ ਜਾ ਨਿਆਈ ਵਾਲੇ ਖੇਤ ਚ।
ਕਿਹੜਾ ਨਹੀਂ ਵਾਲਾ ਖੇਤ?
ਉਹ ਆ ਜਾ ਜਿੱਥੇ ਤੈਨੂੰ ਪਤਾ ਨਹੀਂ ਆ ਵੀ ਆਪਣਾ ਕਿੱਥੋਂ ਚੱਲਣ ਡਿਆ ਕੰਮ।
ਕੋਈ ਨਹੀਂ, ਆ ਜੰਨੇ ਆ।
ਆ ਜਾ, ਮੈਂ ਉਹਦੀ ਨੁੱਕਰੇ ਖਲੋਤਾ, ਵੇਖ ਲੈਨੇ ਕਿਹੜਾ ਕਿਹਨੂੰ ਸਾਂਭਦਾ। ਜੇ
ਬਸ ਕੋਈ ਨਹੀਂ, ਫਿਰ ਉਹ ਨੁੱਕਰ ਪੁੱਟ ਲਾ, ਉੱਥੇ ਤੈਨੂੰ ਨੱਪਣਾ ਹੀ ਆ।
ਜੇ ਤੂੰ ਬਚ ਗਿਆ ਤੇ ਤੂੰ ਵਾਲੀ, ਜੇ ਮੈਂ ਬਚ ਗਿਆ ਤੇ ਮੈਂ ਵਾਲੂੰਗਾ।
ਚੱਲ ਵੇਖ ਲੈਨੇ ਆ ਕਿਹੜਾ ਆਉਂਦਾ ਵਾ।
ਚੱਲ ਆ ਜਾ ਫਿਰ, ਵੇਖੀ ਜਾਊਗੀ ਹੁਣ।
ਚੱਲ ਆਉਣਾ ਮੈਂ, ਉੱਥੇ ਹੀ ਆ ਨਾ।
ਆ ਜਾ ਆ ਜਾ, ਹੁਣ ਜ਼ੋਰ ਪਰਖਿਆ ਜਾਣਾ ਈ।
ਪਿਓ ਦਾ ਤੇ ਤੂੰ ਵੀ ਹੈ ਨਹੀਂ ਉੱਥੇ।
ਸਾਲਾ ਆਇਆ ਨਹੀਂ ਹਜੇ ਤੱਕ।
ਮੈਨੂੰ ਤੇਰੀ ਸੌਂ ਲੱਗੇ ਤੇਰੇ ਵਿੱਚ।
ਸਾਲਾ ਮਰ ਗਿਆ ਈ। ਉਹ ਸ਼ਰੀਕ ਵੇਂਦੇ ਕੋਠਿਆਂ ਤੋਂ ਆਪਣੇ ਮਾਰਤਾ ਜੋ।